ਹਾਂ, ਇੱਕ ਗੱਲ ਯਾਦ ਰੱਖੋ, ਕਦੀ ਜ਼ਿੰਦਗੀ ਵਿੱਚ ਕਿਸੇ ਗੁਰਸਿੱਖ ਦੀ ਨਿੰਦਾ ਚੁਗਲੀ ਨਹੀਂ ਕਰਨੀ। ਮਾਰੇ ਦਰਸ਼ਨ ਤੁਹਾਡੀ ਹੱਡੀ ਪਸਲੀ ਤੋੜ ਦੇਣੀ ਵਾਹਿਗੁਰੂ ਨੇ, ਤੁਹਾਡਾ ਐਕਸੀਡੈਂਟ ਕਰਾ ਦੇਣਾ ਵਾਹਿਗੁਰੂ ਨੇ, ਤੁਹਾਡੇ ਘਰ ਕੋਈ ਬਿਮਾਰ ਕਰ ਦੇਣਾ ਵਾਹਿਗੁਰੂ ਨੇ। ਕਿਸੇ ਗੁਰਸਿੱਖ ਨੂੰ ਮਾੜਾ ਨਾ ਕਹਿਣਾ। ਤੁਸੀਂ ਵਾਹਿਗੁਰੂ ਸੁਣ ਨਹੀਂ ਸਕਦਾ, ਤੂੰ ਮੇਰੇ ਪੁੱਤਰ ਨੂੰ ਮਾੜਾ ਕਿਹਾ, ਉਹਨੇ ਤੁਹਾਡੇ ਕੋਈ ਨਾ ਕੋਈ ਕੜਾਕੇ ਕੱਢ ਦੇਣੇ, ਔਰ ਛੱਡਦਾ ਨਹੀਂ, ਮਾਫ ਨਹੀਂ ਕਰਦਾ। ਵਾਹਿਗੁਰੂ ਬਹੁਤ ਸੁਭਾਅ ਦਾ ਚੰਗਾ ਨਹੀਂ ਜੇ ਹੈਗਾ। ਤੁਸੀਂ ਉਹਦੇ ਪੁੱਤਰ ਨੂੰ ਕੁਛ ਕਿਹਾ, ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੁਛ ਕਿਹਾ, ਗੁਰੂਆਂ ਬਾਰੇ ਕੁਛ ਕਿਹਾ, ਸੰਗਤ ਨੂੰ ਕੁਛ ਕਿਹਾ, ਅੰਮ੍ਰਿਤਧਾਰੀ ਨੂੰ ਕੁਛ ਕਿਹਾ, ਉਹਨੇ ਤੁਹਾਡੇ ਘਰ ਦੀ ਘੰਟੀ ਖੜਕਾ ਦੇਣੀ, ਤੁਹਾਨੂੰ ਦੱਸ ਦਿੱਤਾ ਮੈਂ। ਬਸ ਕਦੀ ਗੁਰਸਿੱਖ ਨੂੰ ਵਾਹਿਗੁਰੂ ਤੋਂ ਘੱਟ ਬੋਲਣਾ ਨਹੀਂ, ਕਦੀ ਗੁਰਸਿੱਖ ਨੂੰ ਵਾਹਿਗੁਰੂ ਤੋਂ ਘੱਟ ਬੋਲਣਾ ਨਹੀਂ। ਉਹਦੀ ਚਰਨ ਧੂੜ ਲੈਣੀ, ਉਹਦੇ ਭਾਂਡੇ ਮਾਂਜਣੇ ਆ, ਸੇਵਾ ਕਰਨੀ ਆ, ਕਦੀ ਗੁਰਸਿੱਖ ਦੀ ਨਿੰਦਾ ਨਹੀਂ ਕਰਨੀ ਜੇ ਰੱਬ ਨੂੰ ਮਿਲਣਾ ਹੈ। ਹਾਂ, ਜੇ ਤੁਸੀਂ ਸਮਝਦੇ ਹੋ ਤੇ ਗੁਰੂ ਸਾਹਿਬ ਨੂੰ ਕਹਿ ਦਿਓ, ਗੁਰੂ ਸਾਹਿਬ ਜੀ ਤੁਸੀਂ ਮੇਰੇ ਤੇ ਬਖਸ਼ਿਸ਼ ਕਰੋ, ਜਾਣੇ ਅਣਜਾਣੇ ਸੁੱਤੇ ਪਿਆਂ ਸੁਪਨੇ ਵਿੱਚ ਵੀ ਕਿਸੇ ਦੀ ਨਿੰਦਾ ਨਾ ਹੋ ਜਾਏ। ਜੇ ਤੁਸੀਂ ਸਮਝਦੇ ਹੋ ਕਿ ਮੇਰੇ ਕੋਲ ਕਿਤੇ ਹੋ ਗਈ ਹੈ ਜਾਂ ਪਿੱਛੇ ਹੋ ਗਈ ਹੈ ਤੇ ਹੁਣ ਮੈਨੂੰ ਬਖਸ਼ ਲੈ। ਗੁਰੂ ਸਾਹਿਬ ਜੀ ਕਿਰਪਾ ਕਰੋ।